ਇਹਨਾਂ ਦੀ ਦੇਣ ਆ ਜੀ, ਮੈਨੂੰ ਇਹਨਾਂ ਨੇ ਹਰਾ ਪੈਨ ਇਹਨਾਂ ਨੇ ਦਿੱਤਾ ਤੇ ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਸੀ ਵੀ ਜਿੱਦਣ ਹਰਾ ਪੈਨ ਮੇਰੇ ਕੋਲ ਆ ਗਿਆ ਤੇ ਤੁਹਾਡੀਆਂ ਹੱਕਾਂ ਲਈ ਚੱਲੂਗਾ।
ਚੇਤਨ ਕੁਮਾਰ।
ਔਰ ਅੱਜ ਮੈਂ ਧੰਨਵਾਦ ਕਰਦਾ ਹਾਂ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਜਿਹੜੇ ਇੱਕੋ ਗੱਲ ਕਹਿੰਦੇ ਸੀ ਵੀ ਗਰੀਬ ਦੇ ਚੁੱਲ੍ਹੇ ਦੀ ਅੱਗ ਬਲਣੀ ਚਾਹੀਦੀ ਹੈ। ਸੋ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਇਹਨਾਂ ਨੂੰ, ਪਰ ਅੱਜ ਉਹ ਮਕਾਮ, ਉਹ ਸਮਾਂ ਆ ਗਿਆ ਜਿਹੜਾ ਵੀ ਅੱਜ ਇਹਨਾਂ ਦੀਆਂ ਮੰਗਾਂ, ਅੱਜ ਜਿਹੜਾ ਇਹਨਾਂ ਦਾ ਸੁਪਨਾ ਸੀ ਉਹ ਪੂਰਾ ਹੋ ਗਿਆ।
ਸੋ ਐਮਐਲਏ ਸਾਹਿਬ ਨੇ ਜਾਣਾ ਹੈ, ਬਾਕੀ ਫੰਕਸ਼ਨ ਐਡਮਿਟ ਕੀਤੇ ਜਾਣਗੇ। ਸਾਰੇ ਅਧਿਕਾਰੀ ਸਾਹਿਬਾਨ ਅਤੇ ਆਗੂ ਸਾਹਿਬਾਨ ਇੱਥੇ ਹਨ।
ਇਹਨਾਂ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਜਦੋਂ ਤੁਹਾਡੀ ਨੀਅਤ ਸਾਫ਼ ਹੈ ਤੇ ਉਹ ਪਰਮਾਤਮਾ ਵੀ ਢੋਈ ਲਾਉਂਦਾ। ਸੋ ਸਾਡੇ ਮੁੱਖ ਮੰਤਰੀ ਪੰਜਾਬ ਦੀ ਨੀਅਤ ਸਾਫ਼ ਹੈ, ਪੰਜਾਬ ਨੂੰ ਰੰਗਲਾ ਬਣਾਉਣ ਵਾਸਤੇ ਸਾਡੀ ਨੀਅਤ ਸਾਫ਼ ਹੈ। ਉਹਨਾਂ ਦੇ ਸਿਪਾਹੀ ਹੁਣ ਸਿੱਧੇ ਕੰਟਰੈਕਟ ਡੀਸੀ ਰੇਟ ਤੇ ਜਿਹੜੇ ਨੇ ਇਹ ਹੁਣ ਲੱਗ ਚੁੱਕੇ ਨੇ। ਹੁਣ ਜਿਉਂ-ਜਿਉਂ ਸਮਾਂ ਆਊਗਾ ਤਿਉਂ-ਤਿਉਂ ਝਾੜੂ ਤੇ ਸਾਨੂੰ ਫੜਾਇਆ ਹੀ ਆ ਪਹਿਲਾਂ ਇਹਨਾਂ ਨੇ, ਉਹ ਫਿਰ ਫੇਰੀ ਜਾਵਾਂਗੇ ਆਪਾਂ, ਵਧੀਆ ਕਰੀ ਜਾਵਾਂਗੇ ਜੀ।
ਕਰੀਬ ਇਕੱਤੀ ਸਾਲ ਬਾਅਦ ਨਗਰ ਨਿਗਮ ਬਟਾਲਾ ਦੇ ਅੰਦਰ ਕੱਚੇ ਸਫਾਈ ਸੇਵਕਾਂ ਨੂੰ ਪੱਕਿਆਂ ਕੀਤਾ ਗਿਆ। ਲੰਬੇ ਸਮੇਂ ਤੋਂ ਇਹਨਾਂ ਕੱਚੇ ਸਫਾਈ ਸੇਵਕਾਂ ਦੇ ਵੱਲੋਂ ਲੜਾਈ ਲੜੀ ਜਾ ਰਹੀ ਸੀ ਆਪਣੇ ਆਪ ਨੂੰ ਪੱਕਿਆਂ ਕਰਵਾਉਣ ਦੀ, ਪਰ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਇਹਨਾਂ ਦੀਆਂ ਮੰਗਾਂ ਉੱਥੇ ਦੀਆਂ ਉੱਥੇ ਹੀ ਰਹਿ ਗਈਆਂ। ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਦੋ ਸੌ ਛੱਤੀ ਕੱਚੇ ਮੁਲਾਜ਼ਮਾਂ ਨੂੰ, ਜਿਹੜੇ ਕਿ ਸਫਾਈ ਸੇਵਕ ਸੀ ਨਗਰ ਨਿਗਮ ਬਟਾਲਾ ਦੇ, ਉਹਨਾਂ ਨੂੰ ਪੱਕਿਆਂ ਕੀਤਾ ਗਿਆ ਤੇ ਨਿਯੁਕਤੀ ਪੱਤਰ ਅੱਜ ਵੰਡੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ MLA ਬਟਾਲਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਨ੍ਹਾਂ ਦੇ ਉਪਰਾਲੇ ਸਦਕਾ ਅੱਜ ਇਹ ਵੱਡਾ ਜਿਹੜਾ ਦਿਨ ਹੈ ਉਹ ਨਗਰ ਨਿਗਮ ਬਟਾਲਾ 'ਚ ਆਇਆ, ਜਿੱਥੇ ਦੋ ਸੌ ਛੱਤੀ ਕੱਚੇ ਸਫਾਈ ਸੇਵਕਾਂ ਨੂੰ ਪੱਕਿਆਂ ਕਰਦਿਆਂ ਹੋਇਆਂ ਉਹਨਾਂ ਨੂੰ ਸਰਕਾਰ ਦੇ ਵੱਲੋਂ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਹਨ।
ਸ਼ਕਤੀ ਦੇਵੀ, ਕੇਵਲ ਕ੍ਰਿਸ਼ਨ, ਕੇਵਲ ਕ੍ਰਿਸ਼ਨ ਜੀ,
ਨਿਯੁਕਤੀ ਪੱਤਰ ਮਿਲਣ ਦੇ ਬਾਅਦ ਜੋ ਸਹੂਲਤਾਂ ਸਰਕਾਰ ਦੇ ਵੱਲੋਂ ਹੁੰਦੀਆਂ ਨੇ, ਇਹਨਾਂ ਕੱਚੇ ਸਫਾਈ ਸੇਵਕਾਂ ਨੂੰ ਮਿਲਣਗੀਆਂ।
ਸੁਨੀਲ ਸ਼ਰਮਾ,
ਹੁਣ ਇਹ ਕੱਚੇ ਸਫਾਈ ਸੇਵਕ ਨਹੀਂ, ਹੁਣ ਇਹ ਪੱਕੇ ਸਫਾਈ ਸੇਵਕ ਹੋ ਚੁੱਕੇ ਨੇ ਤੇ ਇਕੱਤੀ ਸਾਲ ਬਾਅਦ ਇਹਨਾਂ ਦੀ ਇਹ ਮੰਗ ਜਿਹੜੀ ਆ ਉਹ ਬਟਾਲਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਉਪਰਾਲੇ ਸਦਕਾ ਪੰਜਾਬ ਸਰਕਾਰ ਵੱਲੋਂ ਪੂਰੀ ਕੀਤੀ ਗਈ ਹੈ।
ਸੁਨੀਲ ਸ਼ਰਮਾ, ਸਾਜਨ ਭੱਟੀ
ਤੇ ਅੱਜ ਸ਼ਿਵ ਆਡੀਟੋਰੀਅਮ ਬਟਾਲਾ ਦੇ ਵਿੱਚ ਇੱਕ ਵੱਡਾ ਸਮਾਗਮ ਰੱਖਦਿਆਂ ਹੋਇਆਂ MLA ਬਟਾਲਾ ਦੇ ਵੱਲੋਂ ਇਹ ਨਿਯੁਕਤੀ ਪੱਤਰ ਜਿਹੜੇ ਨੇ ਉਹ ਦੋ ਸੌ ਛੱਤੀ ਕੱਚੇ ਸਫਾਈ ਸੇਵਕਾਂ ਨੂੰ ਦਿੱਤੇ ਜਾ ਰਹੇ ਨੇ ਪੱਕੇ ਹੋਣ ਦੇ।
ਪੁੱਤਰ ਦੇਵੀਦਾਸ ਜੀ, ਸਾਜਨ ਭੱਟੀ,
ਤਾਂ ਕਿਤੇ ਨਾ ਕਿਤੇ ਸਫਾਈ ਸੇਵਕਾਂ ਵਿੱਚ ਵੀ ਖੁਸ਼ੀ ਦੀ ਲਹਿਰ ਹੈ। ਤੇ ਜੇ ਗੱਲ ਕੀਤੀ ਜਾਵੇ ਤਾਂ ਇੱਥੇ ਇੱਕ ਵੱਡਾ ਉਪਰਾਲਾ ਜਿਹੜਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ, ਬਟਾਲਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਉਪਰਾਲੇ ਸਦਕਾ, ਤਾਂ ਸਫਾਈ ਸੇਵਕ ਵੀ ਖੁਸ਼ੀ ਦੀ ਲਹਿਰ ਜਿਹੜੀ ਉਹ ਪਾਈ ਜਾ ਰਹੀ ਹੈ।
ਲਖਨ ਲਖਨ ਨਾਹਰ,
ਇੱਥੇ ਬਕਾਇਦਾ ਵਿਧਾਇਕ ਨੂੰ ਸਫਾਈ ਸੇਵਕਾਂ ਵੱਲੋਂ ਵੀ ਸਨਮਾਨਿਤ ਕੀਤਾ ਗਿਆ ਹੈ।
ਰਕੇਸ਼ ਮਲਹੋਤਰਾ,
ਤਾਂ ਸਨਮਾਨਿਤ ਹੋਣ ਤੋਂ ਬਾਅਦ ਹੁਣ ਨਿਯੁਕਤੀ ਪੱਤਰ ਜਿਹੜੇ ਨੇ ਉਹ ਬਟਾਲਾ ਵਿਧਾਇਕ ਵੱਲੋਂ ਦਿੱਤੇ ਜਾ ਰਹੇ ਨੇ।
ਰਕੇਸ਼ ਮਲਹੋਤਰਾ,
ਤਾਂ ਕਿਤੇ ਨਾ ਕਿਤੇ ਵੱਡਾ ਇੱਕ ਕੰਮ ਜਿਹੜਾ ਸੀ ਅੜਿਆ ਹੋਇਆ ਸੀ, ਉਹ ਅੱਜ ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਗਿਆ ਹੈ। ਤਾਂ ਜੇ ਗੱਲ ਕੀਤੀ ਜਾਵੇ ਤਾਂ ਵਿਧਾਇਕ ਬਟਾਲਾ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ ਚੱਲ ਕੇ, ਕਿਉਂਕਿ ਨਿਯੁਕਤੀ ਪੱਤਰ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ, ਤਾਂ ਕਿਤੇ ਨਾ ਕਿਤੇ ਸਫਾਈ ਸੇਵਕ ਵੀ ਜਿਹੜੇ ਨੇ ਉਹ ਪੂਰੀ ਤਰ੍ਹਾਂ ਖੁਸ਼ ਨਜ਼ਰ ਆ ਰਹੇ ਨੇ।
ਸਾਜਨ ਪੁੱਤਰ ਨਿਸ਼ਾਨ ਲਾਲ, ਨਹਿਰੂ ਗੇਟ,
ਜੇ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬਟਾਲਾ ਵਿਧਾਇਕ ਦੇ ਉਪਰਾਲੇ ਸਦਕਾ ਅੱਜ ਦੋ ਸੌ ਛੱਤੀ ਜਿਹੜੇ ਮੁਲਾਜ਼ਮ ਨੇ ਉਹ ਪੱਕੇ ਹੋਏ ਨੇ।
ਕਿਸ਼ਨ ਲਾਲ, ਸਾਜਨ,
ਤਾਂ ਲੰਬੇ ਸਮੇਂ ਤੋਂ ਮੰਗ ਸੀ, ਗੱਲਬਾਤ ਕਰ ਲੈਂਦੇ ਹਾਂ।
ਨਿਸ਼ਾਂਤ ਕੁਮਾਰ,
ਸਰ, ਇਕੱਤੀ ਸਾਲ ਬਾਅਦ ਮੰਗ ਮੰਨੀ ਗਈ ਹੈ ਜੀ, ਕਈ ਸਰਕਾਰਾਂ ਆਈਆਂ ਕਈ ਗਈਆਂ, ਪਰ ਕਹਿੰਦੇ ਨੇ ਕਿ ਵਿਧਾਇਕ ਬਟਾਲਾ ਨੇ ਜੋ ਵਾਅਦਾ ਕੀਤਾ ਸੀ ਉਹ ਪੂਰਾ ਕਰ ਦਿੱਤਾ।
ਨਿਸ਼ਾਂਤ ਕੁਮਾਰ,
ਇਹਨਾਂ ਦੀ ਦੇਣ ਆ ਜੀ, ਮੈਨੂੰ ਇਹਨਾਂ ਨੇ ਹਰਾ ਪੈਨ ਇਹਨਾਂ ਨੇ ਦਿੱਤਾ ਤੇ ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਸੀ ਵੀ ਜਿੱਦਣ ਹਰਾ ਪੈਨ ਮੇਰੇ ਕੋਲ ਆ ਗਿਆ ਤੇ ਤੁਹਾਡੀਆਂ ਹੱਕਾਂ ਲਈ ਚੱਲੂਗਾ।
ਚੇਤਨ ਕੁਮਾਰ।
ਔਰ ਅੱਜ ਮੈਂ ਧੰਨਵਾਦ ਕਰਦਾ ਹਾਂ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਜਿਹੜੇ ਇੱਕੋ ਗੱਲ ਕਹਿੰਦੇ ਸੀ ਵੀ ਗਰੀਬ ਦੇ ਚੁੱਲ੍ਹੇ ਦੀ ਅੱਗ ਬਲਣੀ ਚਾਹੀਦੀ ਹੈ। ਸੋ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਇਹਨਾਂ ਨੂੰ, ਪਰ ਅੱਜ ਉਹ ਮਕਾਮ, ਉਹ ਸਮਾਂ ਆ ਗਿਆ ਜਿਹੜਾ ਵੀ ਅੱਜ ਇਹਨਾਂ ਦੀਆਂ ਮੰਗਾਂ, ਅੱਜ ਜਿਹੜਾ ਇਹਨਾਂ ਦਾ ਸੁਪਨਾ ਸੀ ਉਹ ਪੂਰਾ ਹੋ ਗਿਆ।
ਸੋ ਐਮਐਲਏ ਸਾਹਿਬ ਨੇ ਜਾਣਾ ਹੈ, ਬਾਕੀ ਫੰਕਸ਼ਨ ਇੱਥੇ ਕੀਤੇ ਜਾਣਗੇ। ਸਾਰੇ ਅਧਿਕਾਰੀ ਸਾਹਿਬਾਨ ਅਤੇ ਆਗੂ ਸਾਹਿਬਾਨ ਇੱਥੇ ਹਨ।
ਸੋ ਮੈਂ ਮੈਂ ਧੰਨਵਾਦ ਕਰਦਾ ਮਾਣਯੋਗ ਮੁੱਖ ਮੰਤਰੀ ਪੰਜਾਬ ਜੀ ਦਾ, ਜਿਨ੍ਹਾਂ ਨੇ ਇਹਨਾਂ ਗਰੀਬਾਂ ਦੀ, ਜੇ ਕਹਿੰਦੇ ਨਾ ਵੀ ਚੁੱਲ੍ਹਿਆਂ ਨੂੰ ਫਿਰ ਇੱਕ ਵਾਰੀ ਜਿਹੜਾ ਵਾ ਵੀ ਵਧੀਆ ਪੱਕਣੇ।
ਇਕੱਤੀ ਸਾਲ ਤੋਂ ਸਰ ਮੰਗ ਸੀ ਇਹਨਾਂ ਦੀ, ਕਈ ਮੁਸ਼ਕਲਾਂ ਆਈਆਂ, ਕਈ ਸਰਕਾਰਾਂ ਆਈਆਂ, ਕਈ ਗਈਆਂ। ਏਜੰਡੇ ਤੋਂ ਬਾਹਰ ਤੁਸੀਂ ਨਹੀਂ ਜਾ ਸਕਦੇ, ਕਾਨੂੰਨ ਤੋਂ ਬਾਹਰ ਤੁਸੀਂ ਨਹੀਂ ਜਾ ਸਕਦੇ। ਫਿਰ ਵਿਧਾਇਕ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਇਹ ਵਾਅਦਾ ਪੂਰਾ ਕਰਨ ਲਈ ਕਿਹੜੀਆਂ ਕਿਹੜੀਆਂ ਮੁਸੀਬਤਾਂ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਝੱਲਣੀਆਂ ਪਈਆਂ?
ਦੇਖੋ ਜੀ, ਹਰ ਕੰਮ ਜਿਹੜਾ ਕਾਨੂੰਨ ਦੀ ਦਾਇਰੇ 'ਚ ਰਹਿ ਕੇ ਕਰਨਾ ਪੈਂਦਾ, ਉਹਦੇ ਏਜੰਡੇ 'ਚ ਰਹਿ ਕੇ ਕਰਨਾ ਪੈਂਦਾ। ਸੋ ਕਹਿਣ ਦਾ ਭਾਵ ਮੈਂ ਇੱਕ ਗੱਲ ਕਹਿਣਾ, ਨੀਅਤ ਸਾਫ਼ ਹੋਣੀ ਚਾਹੀਦੀ ਹੈ। ਜਦੋਂ ਤੁਹਾਡੀ ਨੀਅਤ ਸਾਫ਼ ਹੈ ਤੇ ਉਹ ਪਰਮਾਤਮਾ ਵੀ ਢੋਈ ਲਾਉਂਦਾ। ਸੋ ਸਾਡੇ ਮੁੱਖ ਮੰਤਰੀ ਪੰਜਾਬ ਦੀ ਨੀਅਤ ਸਾਫ਼ ਹੈ, ਪੰਜਾਬ ਨੂੰ ਰੰਗਲਾ ਬਣਾਉਣ ਵਾਸਤੇ ਸਾਡੀ ਨੀਅਤ ਸਾਫ਼ ਹੈ। ਉਹਨਾਂ ਦੇ ਸਿਪਾਹੀ ਆ ਵੀ ਇਹਨਾਂ ਨੂੰ ਤਗੜੇ ਕਰਕੇ ਆਪਣੇ ਲੋਕਾਂ ਨੂੰ ਉਹਨਾਂ ਦੇ ਹੱਕ ਜਿਹੜੇ ਨੇ ਮਿਲਣੇ ਚਾਹੀਦੇ ਨੇ। ਅੱਜ ਉਹ ਹੱਕ ਜਿਹੜੇ ਨੇ ਦੋ ਸਾਲ ਹੋਏ ਨੇ ਜਿਹੜੇ ਉਹ ਤੁਹਾਨੂੰ ਬਤੌਰ ਨਜ਼ਰ ਆ ਰਿਹਾ, ਔਰ ਹੁਣ ਮਹਿਸੂਸ ਹੋ ਰਿਹਾ ਵੀ ਸਰਕਾਰ ਸਾਡੇ ਹਿੱਤਾਂ ਲਈ ਕੰਮ ਕਰਦੀ ਹੈ।
ਖੁਸ਼ੀ ਤੇ ਇਹਨਾਂ ਦੇ ਚਿਹਰਿਆਂ ਤੇ ਵੀ ਹੈ, ਕਿਉਂਕਿ ਇਕੱਤੀ ਸਾਲ ਬਾਅਦ ਪੱਕੇ ਹੋਏ ਨੇ, ਪਰ ਜਿਸ ਤਰੀਕੇ ਨਾਲ ਖੁਸ਼ੀ ਦੇ ਵਿੱਚ ਇਹਨਾਂ ਨੇ ਤੁਹਾਨੂੰ ਸਨਮਾਨਿਤ ਕੀਤਾ, ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਹੈ?
ਵੇਖੋ ਜੀ, ਮੇਰਾ ਤੇ ਪਰਿਵਾਰ ਆ ਸਾਰਾ ਜੀ, ਤੇ ਮੈਨੂੰ ਖੁਸ਼ੀ, ਮੈਂ ਤੇ ਇਹਨਾਂ ਨਾਲ ਅਕਸਰ ਹੀ ਜਿਹੜਾ ਨਾ ਵੀ ਲੰਘਦੇ ਆਉਂਦੇ ਆ, ਮੇਲ ਮਿਲਾਪ ਵਿਚਾਰ ਵਟਾਂਦਰਾ ਸਾਡਾ ਚੱਲਦਾ ਹੀ ਰਹਿੰਦਾ। ਔਰ ਮੈਂ ਧੰਨਵਾਦ ਕਰਦਾ ਇਹਨਾਂ ਨੇ ਆਪਣਾ ਜਿਹੜਾ ਪਿਆਰ ਮੇਰੇ ਅੱਗੇ ਜ਼ਾਹਿਰ ਕੀਤਾ, ਮੈਨੂੰ ਸਨਮਾਨਿਤ ਕੀਤਾ, ਮੈਨੂੰ ਮਠਿਆਈ ਖਵਾਈ, ਮੈਨੂੰ ਹਾਰ ਪਾਏ। ਸੋ ਕਹਿਣ ਦਾ ਭਾਵ ਮੈਂ ਇਹਨਾਂ ਨੂੰ ਦਿਲੋਂ ਸਲੂਟ ਕਰਦਾ ਕਿਉਂਕਿ ਇਹਨਾਂ ਦੇ ਹੱਕ ਬਿਲਕੁਲ ਜਾਇਜ਼ ਸੀ, ਇਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਸੀ। ਬੜੀਆਂ ਦਿੱਕਤਾਂ, ਕਿਉਂਕਿ ਮੈਂ ਜਾਣਦਾ, ਮੈਂ ਹੁਣ ਵੀ ਮੈਂ ਲਾਗੋਂ ਹੋ ਕੇ ਵੇਖਿਆ, ਬੜੇ ਬੜੇ ਇਹ ਕਠਿਨਾਈਆਂ ਚੋਂ ਸਾਹਮਣਾ ਕਰਦੇ ਰਹੇ। ਸੋ ਹੁਣ ਅੱਜ ਮੈਂ ਕਹਿ ਸਕਦਾ ਵੀ ਹੁਣ ਸਿੱਧੇ ਕੰਟਰੈਕਟ ਡੀਸੀ ਰੇਟ ਤੇ ਜਿਹੜੇ ਨੇ ਇਹ ਹੁਣ ਲੱਗ ਚੁੱਕੇ ਨੇ। ਹੁਣ ਜਿਉਂ-ਜਿਉਂ ਸਮਾਂ ਆਊਗਾ ਤਿਉਂ-ਤਿਉਂ ਝਾੜੂ ਤੇ ਸਾਨੂੰ ਫੜਾਇਆ ਹੀ ਆ ਪਹਿਲਾਂ ਇਹਨਾਂ ਨੇ, ਉਹ ਫਿਰ ਫੇਰੀ ਜਾਵਾਂਗੇ ਆਪਾਂ, ਵਧੀਆ ਕਰੀ ਜਾਵਾਂਗੇ ਜੀ।
ਜੀ ਬਿਲਕੁਲ, ਕਹਿੰਦੇ ਝਾੜੂ ਤਾਂ ਫੜਾਇਆ ਹੀ ਆ, ਪਰ ਉਹ ਫੇਰੀ ਜਾਵਾਂਗੇ ਤੇ ਵਧੀਆ ਕਰੀ ਜਾਵਾਂਗੇ। ਸਾਡੇ ਨਾਲ ਇੱਥੇ ਜਿਹੜੇ ਇਹਨਾਂ ਦੇ ਆਗੂ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕੀ ਕਹਿਣਾ ਚਾਹੁੰਦੇ ਨੇ। ਕਿਉਂਕਿ ਭਾਜੀ ਇੱਕ ਮਿੰਟ, ਸਿਰਫ ਇੱਕੋ ਮਿੰਟ ਲੈਣਾ, ਸਿਰਫ ਇੱਕੋ। ਕੀ ਕਹਿਣਾ ਚਾਹੋਗੇ ਭਾਜੀ ਅੱਜ ਦੇ?
ਅੱਜ ਦਾ ਬੜਾ ਇਤਿਹਾਸਿਕ ਦਿਨ ਆ ਜੋ ਸਾਡੇ ਐਮਐਲਏ ਸਾਹਿਬ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ। ਆ ਨੇਤਾ ਜੀ, ਇਹ ਵੀ ਦੋ ਦਿਓ, ਇੱਕ ਸਾਜਨ ਇਹ ਜੇ ਤੇ ਇੱਕ ਆ ਸਾਜਨ ਭੱਟੀ ਜੀ। ਆ ਮੈਨੂੰ ਦੋ ਮਿੰਟ ਕਰ ਲੈਂਦੇ। ਹਾਂਜੀ, ਤੇ ਆ ਜਿਹੜਾ ਉਪਰਾਲਾ
ਬੱਬੂ ਇੱਥੇ ਆ ਜਾਣਾ ਸਾਰਿਆਂ ਨੇ।
ਅੱਜ ਆਮ ਆਦਮੀ ਪਾਰਟੀ ਦੀ ਟੀਮ ਨੇ ਕੀਤਾ, ਸਾਡੇ ਐਮਐਲਏ ਸਾਹਿਬ ਨੇ ਕੀਤਾ ਵਾ ਕਿ ਜਿਹੜੇ ਅੱਜ ਕਰਮਚਾਰੀਆਂ ਨੂੰ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਆ, ਦਿੱਤਾ ਵਾ। ਤੇ ਅਸੀਂ ਤਹਿ ਦਿਲੋਂ ਪੂਰੀ ਹਾਈ ਕਮਾਂਡ ਪੰਜਾਬ ਦਾ ਔਰ ਆਪਣੇ ਐਮਐਲਏ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡਾ ਇਹ ਉਪਰਾਲਾ ਕਾਮਯਾਬ ਕੀਤਾ, ਕਿਉਂਕਿ ਬੜੇ ਲੰਬੇ ਸਮੇਂ ਤੋਂ ਕਰਮਚਾਰੀਆਂ ਦੀ ਮੰਗ ਸੀ ਤੇ ਇਹ ਮੰਗ ਨੂੰ ਆਮ ਪਾਰਟੀ ਨੇ ਹੀ ਮੁਕੰਮਲ ਕਰਕੇ ਦਿੱਤਾ, ਕਿਸੇ ਹੋਰ ਸਰਕਾਰ ਨੇ ਅਜੇ ਤੱਕ ਸਾਡੀ ਬਾਂਹ ਨਹੀਂ ਫੜੀ।
ਜੀ ਬਿਲਕੁਲ, ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੀ ਆਪਣਾ ਵਾਅਦਾ ਪੂਰਾ ਕੀਤਾ। ਹੁਣ ਤੱਕ ਜਿੰਨੀਆਂ ਸਰਕਾਰਾਂ ਆਈਆਂ ਕਿਸੇ ਨੇ ਵੀ ਇਹਨਾਂ ਦੀ ਬਾਂਹ ਨਹੀਂ ਸੀ ਫੜੀ। ਤਾਂ ਅੱਜ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਬਟਾਲਾ ਦੇ ਅੰਦਰ ਜਿਹੜੀ ਸਫਾਈ ਸੇਵਕ ਕੱਚੇ ਸਨ ਉਹਨਾਂ ਦੇ ਵਿੱਚ ਖੁਸ਼ੀ ਨਜ਼ਰ ਆ ਰਹੀ ਹੈ। ਤੇ ਅੱਜ ਦੋ ਸੌ ਛੱਤੀ ਸਫਾਈ ਸੇਵਕਾਂ ਨੂੰ ਜਿਹੜਾ ਹੈ ਨਿਯੁਕਤੀ ਪੱਤਰ ਜਿਹੜੇ ਨੇ ਉਹ ਦਿੱਤੇ ਗਏ ਨੇ ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਵੱਲੋਂ। ਤਾਂ ਕਰੀਬ ਇਕੱਤੀ ਸਾਲ ਬਾਅਦ ਇਹਨਾਂ ਦੀ ਇਹ ਮੰਗ ਅੱਜ ਪੂਰੀ ਹੋਈ ਹੈ ਤੇ ਇਹਨਾਂ ਦੋ ਸੌ ਛੱਤੀ ਕੱਚੇ ਸਫਾਈ ਸੇਵਕਾਂ ਦੇ ਪਰਿਵਾਰਾਂ ਦੇ ਘਰਾਂ 'ਚ ਵੀ ਖੁਸ਼ੀ ਦੀ ਲਹਿਰ ਆਈ ਹੈ, ਕਿਉਂਕਿ ਇਕੱਤੀ ਸਾਲ ਲੰਬੀ ਲੜਾਈ ਲੜਨ ਤੋਂ ਬਾਅਦ ਇਹ ਕੱਚੇ ਮੁਲਾਜ਼ਮ ਅੱਜ ਸਰਕਾਰ ਦੇ ਵੱਲੋਂ ਪੱਕੇ ਕੀਤੇ ਗਏ ਨੇ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।